SGPC ਦੇ ਪ੍ਰਧਾਨ harjinder singh dhami ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ, ਜਿੱਥੇ ਉਹਨਾਂ ਦੇ ਅਸਤੀਫੇ ਦੀ ਕਾਫੀ ਚਰਚਾ ਛਿੜੀ ਹੈ ਤੇ ਕਈ ਬਿਆਨ ਵੀ ਸਾਹਮਣੇ ਆਏ ਨੇ ਵੀ ਕਿਉਂ ਅਸਤੀਫਾ ਦਿੱਤਾ ਹੈ, ਕੀ ਹੋਣਾ। ਹਾਲਾਂਕਿ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੋਵੇਗੀ ਕਿਹਾ ਜਾ ਰਿਹਾ, ਕਿਉਂਕਿ ਜਥੇਦਾਰ ਸਾਹਿਬ ਬਾਹਰ ਗਏ ਹੋਏ ਸੀ ਵਿਦੇਸ਼ਾਂ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ ਨੇ, ਕੱਲ੍ਹ ਹੀ ਉਹ ਆਏ ਨੇ, ਆਰਾਮ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਜਥੇਦਾਰ ਸਾਹਿਬ ਕੀ ਫੈਸਲਾ ਲੈਣਗੇ ਅੱਗੇ ਜੀ।
ਜਿਹੜਾ ਜਥੇਦਾਰ ਸਾਹਿਬ ਨੇ ਇੱਕ ਪੋਸਟ ਪਾਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਨੂੰ ਲੈ ਕੇ, ਉਹ ਬਹੁਤ ਭਾਵੁਕਤਾ ਭਰਪੂਰ ਹੈ। ਕਹਿਣ ਨੂੰ ਜਥੇਦਾਰ ਅਕਾਲ ਤਖਤ ਸਭ ਤੋਂ ਮਹਾਨ ਹੈ, ਪਰ ਉਹਦੀ ਕੋਈ ਗੱਲ ਅਸੀਂ ਨਹੀਂ ਮੰਨਣੀ। ਜਿਸ ਤਰ੍ਹਾਂ ਦਾ ਵਰਤਾਰਾ ਇਹਨਾਂ ਨੇ ਕਰਤਾ ਕਿ ਪੰਥ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜਿਵੇਂ ਮਹਾਨ ਸੀ ਨਾ, ਇਹ ਕਿਸੇ ਹੋਰ ਪਰਿਵਾਰ ਨੂੰ ਮਹਾਨ ਸਮਝਦੇ ਆ, ਉਹ ਸਭ ਉੱਚਾ ਇਹਨਾਂ ਦਾ। ਲਗਾਤਾਰਤਾ ਦੇ ਵਿੱਚ ਸਾਡੀਆਂ ਜਿਹੜੀਆਂ ਇਹ ਪਦਵੀਆਂ ਨੇ ਉਹ ਵੀ ਪ੍ਰਭਾਵਿਤ ਹੁੰਦੀਆਂ ਚਲੀਆਂ ਗਈਆਂ। ਅੱਜ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਨਾਲ ਉਹ 7 ਮੈਂਬਰੀ ਕਮੇਟੀ ਤੋਂ ਵੀ ਚੇਅਰਮੈਨਸ਼ਿਪ ਛੱਡਣ ਲੱਗੇ ਨੇ। ਕਹਿੰਦੇ ਮੈਂ ਜਥੇਦਾਰ ਸਾਹਿਬ ਨੂੰ ਜਾ ਕੇ ਅਸਤੀਫਾ ਦੇ ਆਵਾਂਗਾ।
ਵਿਜੀਲੈਂਸ ਬਿਊਰੋ ਨੇ ਨਵਾਂ ਚੀਫ ਨਿਯੁਕਤ ਕੀਤਾ ਹੈ ਤੇ ਨਿਯੁਕਤੀ ਦੇ ਨਾਲ ਹੀ ਉਹਨਾਂ ਨੇ ਪਹਿਲਾ ਜਿਹੜਾ ਵੱਡਾ ਕਦਮ ਹੈ ਚੁੱਕਿਆ ਤੇ ਇੱਕ ਵੱਡੀ ਕਾਰਵਾਈ ਕੀਤੀ ਹੈ।
ਸਾਡੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਬਾਰੇ ਇਹ ਕਿਹਾ ਸੀ ਕਿ ਉਹ ਕੰਮ ਨਹੀਂ ਕਰਦੇ, ਹੁਣ ਦੁਬਾਰਾ ਉਹ ਆਪਣੇ ਪੁਰਾਣੇ ਰੂਪ ਵਿੱਚ ਆਉਂਦੇ ਨਜ਼ਰ ਆ ਰਹੇ।
ਸੁਲਤਾਨਪੁਰ ਲੋਧੀ ਦੇ ਵਿੱਚ ਢਿੱਲੋਂ ਸਾਹਿਬ ਭਾਈ ਤਰਸੇਮ ਸਿੰਘ ਵੱਲੋਂ ਭਰਤੀ ਮੁਹਿੰਮ ਆ ਉਹ ਸ਼ੁਰੂ ਕਰ ਦਿੱਤੀ ਗਿਆ। ਤੁਹਾਨੂੰ ਦੱਸ ਦਈਏ ਕਿ ਵਾਰਸ ਪੰਜਾਬ ਦੇ ਜਿਹੜੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਦੇ ਪਿਤਾ ਨੇ ਤੇ ਉਹਨਾਂ ਵੱਲੋਂ ਹੁਣ ਆਪਣੇ ਵੀ ਪਾਰਟੀ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਜੀ।
ਅੱਜ ਫਿਰ ਉੱਥੇ ਜਾ ਪਹੁੰਚੇ ਉਹ ਸੁਲਤਾਨਪੁਰ ਲੋਧੀ। ਅੱਜ ਦੀ ਤੁਸੀਂ ਠੀਕ ਕਹਿ ਰਹੇ ਹੋ ਕਿ ਅੱਜ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਉਹ ਸੁਲਤਾਨਪੁਰ ਲੋਧੀ ਤੋਂ ਕੀਤੀ ਹੈ। ਇਧਰੋਂ ਇਹ ਜਿਹੜੇ ਸਰਦਾਰ ਤਰਸੇਮ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਇਹ ਵੀ ਭਰਤੀ ਪ੍ਰਕਿਰਿਆ 'ਚ ਲੱਗੇ ਹੋਏ ਹੈ। ਚੰਗਾ ਹੁੰਗਾਰਾ ਮਿਲ ਰਿਹਾ ਉਹਨਾਂ ਦੀ ਭਰਤੀ ਮੁਹਿੰਮ ਨੂੰ ਤੇ ਲਗਾਤਾਰਤਾ ਦੇ ਵਿੱਚ ਉਹ ਭਰਤੀ ਮੁਹਿੰਮ ਨੂੰ ਫਿਰ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ।
ਸੋ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਜੀ ਐਸ ਜੈਸ਼ੰਕਰ ਵੱਲੋਂ ਯੂਕੇ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਢਿੱਲੋਂ ਸਾਹਿਬ ਮੁਲਾਕਾਤ ਕੀਤੀ ਗਈ ਹੈ।
ਦੇਖੋ, ਡਾਕਟਰ ਐਸ ਜੈਸ਼ੰਕਰ ਨੇ ਸ਼੍ਰੀ ਰਿਸ਼ੀ ਸੁਨਕ ਭਾਰਤੀ ਮੂਲ ਦੇ ਵਾਸੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਸੋ ਦੂਜੇ ਪਾਸੇ ਜਿੱਥੇ ਧਾਮੀ SGPC ਪ੍ਰਧਾਨ ਵੱਲੋਂ ਅਸਤੀਫਾ ਦਿੱਤਾ ਗਿਆ, ਉੱਥੇ ਹੀ ਬਾਬਾ ਬਲਵੀਰ ਸਿੰਘ ਦਾ ਕਹਿਣਾ ਕਿ ਅਸਤੀਫਾ ਦੇਣਾ ਕੋਈ ਮਸਲੇ ਦਾ ਹੱਲ ਨਹੀਂ ਹੈ ਜੀ।
ਭਾਈ ਕੁਲਵੰਤ ਸਿੰਘ ਹੋਰਾਂ ਦੇ 25 ਸਾਲ ਪੂਰੇ ਹੋ ਗਏ। ਉਹ ਸਮਾਗਮ ਦੇ ਵਿੱਚ ਬਾਬਾ ਬਲਬੀਰ ਸਿੰਘ ਵੀ ਮਿਲੇ ਸੀ। ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਉਸ ਸਮਾਗਮ 'ਚ ਹਾਜ਼ਰ ਸੀ। ਬਾਬਾ ਬਲਬੀਰ ਸਿੰਘ ਨੇ ਉਦੋਂ ਵੀ ਕਹਿਤਾ ਸੀ ਕਿ ਜਥੇਦਾਰ ਜੀ, ਤੁਹਾਡਾ ਖਹਿੜਾ ਤਾਂ ਨਹੀਂ ਛੱਡਣਾ, ਤੁਹਾਨੂੰ ਕਿਸੇ ਪਾਸੇ ਜਾਣ ਨਹੀਂ ਦੇਣਾ, ਅਸੀਂ ਤੁਹਾਡੇ ਨਾਲ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, SGPC ਦੇ ਪ੍ਰਧਾਨ harjinder singh dhami ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ, ਜਿੱਥੇ ਉਹਨਾਂ ਦੇ ਅਸਤੀਫੇ ਦੀ ਕਾਫੀ ਚਰਚਾ ਛਿੜੀ ਹੈ ਤੇ ਕਈ ਬਿਆਨ ਵੀ ਸਾਹਮਣੇ ਆਏ ਨੇ ਵੀ ਕਿਉਂ ਅਸਤੀਫਾ ਦਿੱਤਾ ਹੈ, ਕੀ ਹੋਣਾ। ਹਾਲਾਂਕਿ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਉਹਨਾਂ ਦੀ ਮੁਲਾਕਾਤ ਵੀ ਹੋਵੇਗੀ ਕਿਹਾ ਜਾ ਰਿਹਾ, ਕਿਉਂਕਿ ਜਥੇਦਾਰ ਸਾਹਿਬ ਬਾਹਰ ਗਏ ਹੋਏ ਸੀ ਵਿਦੇਸ਼ਾਂ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ ਨੇ, ਕੱਲ੍ਹ ਹੀ ਉਹ ਆਏ ਨੇ, ਆਰਾਮ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਜਥੇਦਾਰ ਸਾਹਿਬ ਕੀ ਫੈਸਲਾ ਲੈਣਗੇ ਅੱਗੇ ਜੀ।
ਜਿਹੜਾ ਜਥੇਦਾਰ ਸਾਹਿਬ ਨੇ ਇੱਕ ਪੋਸਟ ਪਾਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਨੂੰ ਲੈ ਕੇ, ਉਹ ਬਹੁਤ ਭਾਵੁਕਤਾ ਭਰਪੂਰ ਹੈ। ਕਹਿਣ ਨੂੰ ਜਥੇਦਾਰ ਅਕਾਲ ਤਖਤ ਸਭ ਤੋਂ ਮਹਾਨ ਹੈ, ਪਰ ਉਹਦੀ ਕੋਈ ਗੱਲ ਅਸੀਂ ਨਹੀਂ ਮੰਨਣੀ। ਜਿਸ ਤਰ੍ਹਾਂ ਦਾ ਵਰਤਾਰਾ ਇਹਨਾਂ ਨੇ ਕਰਤਾ ਕਿ ਪੰਥ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜਿਵੇਂ ਮਹਾਨ ਸੀ ਨਾ, ਇਹ ਕਿਸੇ ਹੋਰ ਪਰਿਵਾਰ ਨੂੰ ਮਹਾਨ ਸਮਝਦੇ ਆ, ਉਹ ਸਭ ਉੱਚਾ ਇਹਨਾਂ ਦਾ। ਲਗਾਤਾਰਤਾ ਦੇ ਵਿੱਚ ਸਾਡੀਆਂ ਜਿਹੜੀਆਂ ਇਹ ਪਦਵੀਆਂ ਨੇ ਉਹ ਵੀ ਪ੍ਰਭਾਵਿਤ ਹੁੰਦੀਆਂ ਚਲੀਆਂ ਗਈਆਂ। ਅੱਜ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਨਾਲ ਉਹ 7 ਮੈਂਬਰੀ ਕਮੇਟੀ ਤੋਂ ਵੀ ਚੇਅਰਮੈਨਸ਼ਿਪ ਛੱਡਣ ਲੱਗੇ ਨੇ। ਕਹਿੰਦੇ ਮੈਂ ਜਥੇਦਾਰ ਸਾਹਿਬ ਨੂੰ ਜਾ ਕੇ ਅਸਤੀਫਾ ਦੇ ਆਵਾਂਗਾ। ਇਹਦਾ ਮਤਲਬ ਜਿਹੜੀ ਕੱਲ੍ਹ ਨੂੰ 7 ਮੈਂਬਰੀ ਕਮੇਟੀ ਦੀ ਇੱਕ ਮੀਟਿੰਗ ਹੋਣੀ ਹੈ, ਉਹ 'ਤੇ ਵੀ ਸਵਾਲੀਆ ਨਿਸ਼ਾਨ ਲੱਗ ਗਏ ਨੇ। ਜਦੋਂ ਚੇਅਰਮੈਨ ਹੀ ਅਸਤੀਫਾ ਦੇ ਗਿਆ ਤੇ ਫਿਰ ਉਹ ਪ੍ਰਵਾਨ ਹੋਵੇਗੀ ਜਾਂ ਨਹੀਂ, ਜਾਂ ਜਥੇਦਾਰ ਸਾਹਿਬ ਇਸ ਮਾਮਲੇ 'ਚ ਕਿਹੜਾ ਫੈਸਲਾ ਲੈਂਦੇ ਐ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬਿਆਨ ਆਏ ਨੇ। ਇਹਦੇ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਨੇ ਕਿ ਦੇਰੀ ਨਾਲ ਚੱਕਿਆ ਕਦਮ ਹੈ ਤਾਂ ਠੀਕ ਹੈ। ਸਰਦਾਰ ਸੁਰਜੀਤ ਸਿੰਘ ਰਖੜਾ ਕਹਿੰਦੇ ਹੈ ਕਿ ਧਾਮੀ ਸਾਹਿਬ ਨੂੰ ਆਪਣੀ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਚਾਹੀਦਾ ਸੀ, ਉਹਨਾਂ ਤੇ ਆਸਾਂ ਬਹੁਤ ਸੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਇਹਦੇ ਤੇ ਗੱਲ ਕੀਤੀ ਹੈ ਕਿ ਧਾਮੀ ਸਾਹਿਬ ਤੁਸੀਂ ਬਹੁਤ ਵੱਡੇ ਅਹੁਦੇ ਤੇ ਸੀ, ਉਹਦੀ ਮਾਣ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ। ਤੇ ਜੱਦਰ ਸਾਹਿਬ ਨੂੰ ਜੱਦਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੇ ਕਿਉਂ ਕਹਿਣਾ ਪੈ ਗਿਆ ਕਿ ਉਹਨਾਂ ਦਾ ਅਸਤੀਫਾ ਮੇਰੇ ਹਿਰਦਿਓਂ ਮੈਨੂੰ ਦੁੱਖ ਲੱਗਿਆ, ਇਹ ਜਿਹੜਾ ਉਹਨਾਂ ਨੂੰ ਕੱਢਿਆ ਗਿਆ, ਉਹ ਤਾਂ ਪਹਿਲਾਂ ਹੀ ਕਹਿ ਗਏ ਸੀ ਕਿ ਮੇਰਾ ਤਾਂ ਅਸਤੀਫਾ ਦਿੱਤਾ ਵਾ, ਪ੍ਰਵਾਨ ਕਰ ਲਓ ਫਿਰ। ਔਰ ਬਹੁਤ ਸਾਰੇ ਆਗੂਆਂ ਦੇ ਇਹੀ ਬਿਆਨ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਥਾਂ ਤੇ ਇੱਕ ਪਰਿਵਾਰ ਨੂੰ ਬਚਾਉਣ ਵੱਲ ਜ਼ਿਆਦਾ ਕੰਮ ਕੀਤਾ ਜਾ ਰਿਹਾ ਹੈ। ਪਰਿਵਾਰ ਵੀ ਛੱਡੋ, ਇੱਕ ਬੰਦੇ ਨੂੰ, ਕਿ ਸਾਰਾ ਪੰਥ ਇੱਕ ਬੰਦਾ ਹੋ ਗਿਆ। ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਕੋਈ ਮਤਲਬ ਨਹੀਂ ਰਹਿ ਗਿਆ ਇੱਥੇ। ਤੇ ਜੱਦਰ ਸਾਹਿਬ ਆਪ ਬਹੁਤ ਦੁਖੀ ਮਹਿਸੂਸ ਕਰ ਰਹੇ ਸਨ। ਗਿਆਨੀ ਰਘਵੀਰ ਸਿੰਘ ਧਾਮੀ ਸਾਹਿਬ ਦੇ ਅਸਤੀਫੇ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਹਿਤਾ ਕਿ ਬਹੁਤ ਦੁਖਦਾਈ ਹੈ, ਉਹਨਾਂ ਦਾ ਅਸਤੀਫਾ ਨਹੀਂ ਹੋਣਾ ਚਾਹੀਦਾ। ਸਾਰੀ ਦੁਨੀਆ ਨੂੰ ਪਤਾ ਹੈ ਧਾਮੀ ਸਾਹਿਬ ਬਹੁਤ ਵੱਡੀ ਮਾਨਸਿਕ ਦਬਾਅ ਦੇ ਅਧੀਨ ਕੰਮ ਕਰ ਰਹੇ ਸਨ, ਜਿਹੜਾ ਕਿ ਕਾਫੀ ਹੱਦ ਤੱਕ ਠੀਕ ਨਹੀਂ ਹੈ। ਇਹ ਕਾਫੀ ਠੀਕ ਨਹੀਂ, ਜਿਹਦੇ ਕਰਕੇ ਉਹ ਦਬਾਅ ਉਹਨਾਂ ਦੇ ਉੱਤੇ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਸੀ। ਹੁਣ ਕੱਲ੍ਹ ਦੀ ਮੀਟਿੰਗ ਮੈਨੂੰ ਤਾਂ ਕੋਈ ਸੰਭਾਵਨਾ ਲੱਗਦੀ ਨਹੀਂ ਕਿ ਇਹ ਮੀਟਿੰਗ ਹੋਏਗੀ, ਤੇ 20 ਤਰੀਕ ਲਿਆਉਣੀ ਸੀ, ਲਿਆਤੀ, ਕਿਉਂਕਿ ਇਹ ਜਿਹੜਾ ਬਾਦਲ ਦਲ ਹੈ, ਇਹਨਾਂ ਨੇ ਕਿਹਾ ਸੀ ਸਾਡੀ ਤਾਂ ਭਰਤੀ ਵੀ ਬਹੁਤ ਹੋ ਗਈ। ਦੁਨੀਆ ਇਉਂ ਸਮਝਦੀ ਹੈ ਕਿ ਸਾਰੀ ਦੁਨੀਆ ਬੇਵਕੂਫਾਂ ਦੀ ਇਕੱਠੀ ਹੋਈ ਵੀ ਹੈ ਤੇ ਸਿਆਣੇ ਤਾਂ ਚੰਦ ਲੋਕ ਉਹਨਾਂ ਕੋਲ ਬੈਠੇ ਨੇ।
35 ਲੱਖ ਭਰਤੀ ਕਰ ਲਈ ਇਹਨਾਂ ਨੇ ਤੇ 18 ਲੱਖ ਇਹਨਾਂ ਨੂੰ ਵੋਟ ਪੈਂਦੀ ਹੈ ਪੂਰੀ ਲੋਕ ਸਭਾ ਦੇ ਵਿੱਚ, ਜਿਹਦੇ ਵਿੱਚੋਂ ਵੋਟਾਂ ਦੇ ਵਿੱਚ ਇਕੱਲੇ ਸਿੱਖ ਨਹੀਂ, ਹੋਰਨਾਂ ਧਰਮਾਂ ਦੇ ਲੋਕ ਵੀ ਸ਼ਾਮਲ ਹੋਣਗੇ। ਸੋ ਇਹ ਚੀਜ਼ ਹੈ ਜਿਹੜੀ ਬੜੀ ਖਤਰਨਾਕ ਹੈ, ਠੀਕ ਨਹੀਂ। ਸੋ ਅਜੀਬ ਕਿਸਮ ਦਾ ਜਿਹੜਾ ਇਹ ਵਰਤਾਰਾ ਲਗਾਤਾਰਤਾ ਦੇ ਵਿੱਚ ਵਾਪਰ ਰਿਹਾ ਹੈ। ਅਸੀਂ ਪਿਛਲੇ ਤੋਂ ਕੋਈ ਸਬਕ ਤਾਂ ਸਿੱਖਿਆ ਨਹੀਂ, ਨਾ ਸਿੱਖਣਾ ਹੈ, ਫਿਰ ਵਾਰਿਸ ਸ਼ਾਹ ਗਲਤ ਹੋ ਜੂ। ਸੋ ਸਮੁੱਚੇ ਸਿੱਖ ਪੰਥ ਦੀਆਂ ਨਜ਼ਰਾਂ ਹੁਣ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਟਿਕੀਆਂ ਹੋਈਆਂ ਨੇ। ਉਹ ਸਾਰੇ ਘਟਨਾਕ੍ਰਮ ਦੇ ਵਿੱਚ ਕੀ ਫੈਸਲਾ ਲੈਂਦੇ ਨੇ, ਉਹ ਇੱਕ ਅਹਿਮ ਗੱਲ ਹੋਵੇਗੀ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਵਿਜੀਲੈਂਸ ਬਿਊਰੋ ਨੇ ਨਵਾਂ ਚੀਫ ਨਿਯੁਕਤ ਕੀਤਾ ਹੈ ਤੇ ਨਿਯੁਕਤੀ ਦੇ ਨਾਲ ਹੀ ਉਹਨਾਂ ਨੇ ਪਹਿਲਾ ਜਿਹੜਾ ਵੱਡਾ ਕਦਮ ਹੈ ਚੁੱਕਿਆ ਤੇ ਇੱਕ ਵੱਡੀ ਕਾਰਵਾਈ ਕੀਤੀ ਹੈ ਸਾਹਿਬ।
ਦੇਖੋ, ਜਿਹੜਾ ਬਰਿੰਦਰ ਕੁਮਾਰ ਸੀਗੇ ਚੀਫ ਵਿਜੀਲੈਂਸ ਬਿਊਰੋ, ਉਹਨਾਂ ਦੀ ਥਾਂ ਤੇ ਇੱਕ ਹੋਰ ਸੀਨੀਅਰ IPS ਅਧਿਕਾਰੀ ਜੀ ਨਗੇਸ਼ਵਰ ਰਾਓ, ਉਹਨਾਂ ਨੂੰ SSP ਲਾ ਦਿੱਤਾ, ਜੋ ਮਾਫ ਕਰਨਾ, ਵਿਜੀਲੈਂਸ ਬਿਊਰੋ ਦਾ ਚੀਫ ਲਾ ਦਿੱਤਾ ਗਿਆ ਹੈ। ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਬਾਰੇ ਇਹ ਕਿਹਾ ਸੀ ਕਿ ਉਹ ਕੰਮ ਨਹੀਂ ਕਰਦੇ, ਹੁਣ ਦੁਬਾਰਾ ਉਹ ਆਪਣੇ ਪੁਰਾਣੇ ਰੂਪ ਵਿੱਚ ਆਉਂਦੇ ਨਜ਼ਰ ਆ ਰਹੇ ਨੇ। ਮੁਕਤਸਰ ਦੇ ਡਿਪਟੀ ਕਮਿਸ਼ਨਰ ਰਜੇਸ਼ ਤ੍ਰਿਪਾਠੀ, ਉਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਹੋਈ ਹੈ। ਅੰਦਰ ਖਾਤੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਕਿਆਸਰਾਈਆਂ ਚੱਲ ਰਹੀਆਂ ਨੇ। ਕੋਈ ਕਹਿੰਦੇ ਆ ਕਿ ਇਹ ਤਾਂ ਰਾਜਨੀਤਿਕ ਪੱਧਰ ਦੇ ਕਿਸੇ ਵੱਡੇ ਅਧਿਕਾਰੀ ਨੇ, ਵੱਡੇ ਲੀਡਰ ਨੇ ਇਹ ਸ਼ਿਕਾਇਤ ਕੀਤੀ ਹੈ। ਉਧਰੋਂ ਜੀ ਨਗੇਸ਼ਵਰ ਰਾਓ ਸਾਹਿਬ ਤਾਜੇ ਤਾਜੇ ਅੱਜ ਹੀ ਉਹਨਾਂ ਨੇ ਅਹੁਦਾ ਸਾਂਭ ਲਿਆ ਤੇ ਫਿਰ ਇਹ ਪਹਿਲੀ ਕਾਰਵਾਈ ਚੌਕਸੀ ਪੁਲਿਸ ਵੱਲੋਂ ਉਹਨਾਂ ਤੇ ਪਰਚਾ ਦਰਜ ਕਰ ਲਿਆ। ਪਤਾ ਲੱਗਿਆ ਕਿ ਸ਼ਿਕਾਇਤ ਦਰਜ ਹੋਈ ਹੈ, ਪਰਚਾ ਤਾਂ ਆਪਣੇ ਆਟੋਮੈਟਿਕ ਦਰਜ ਹੋ ਜਾਏਗਾ ਤੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਪੰਜਾਬ ਦੀ ਸਰਕਾਰ ਨੇ ਤੁਰੰਤ ਪੱਧਰ ਦੇ ਉੱਤੇ।
ਪਤਾ ਤਾਂ ਲੱਗੇਗਾ ਜਦੋਂ ਇਹਦੀ ਸਾਰੇ ਮਾਮਲੇ ਦੀ ਪੜਤਾਲ ਹੋਈ। ਉੱਥੇ ਸੰਬੰਧਿਤ ਡਿਪਟੀ ਕਮਿਸ਼ਨਰ ਦਾ ਪੱਖ ਵੀ ਜਾਣਿਆ ਜਾਏਗਾ, ਸ਼ਿਕਾਇਤਕਰਤਾ ਦਾ ਪੱਖ ਵੀ ਜਾਏਗਾ। ਜਦੋਂ ਇਹਦੀ ਪੂਰੀ ਪੜਤਾਲ ਹੋਵੇਗੀ, ਅਸਲੀਅਤ ਉਦੋਂ ਸਾਹਮਣੇ ਆਏਗੀ। ਜੋ ਦੋਸ਼ ਡਿਪਟੀ ਕਮਿਸ਼ਨਰ ਦੇ ਉੱਤੇ ਲਾਏ ਗਏ ਨੇ, ਕੀ ਇਹ ਦੋਸ਼ ਸਹੀ ਨੇ ਜਾਂ ਨਹੀਂ? ਮਾਮਲਾ ਪੜਤਾਲ ਦਾ ਹੈ। ਪਹਿਲਾਂ ਮਾਮਲੇ ਦੀ ਸ਼ਾਇਦ ਪੜਤਾਲ ਕਰਾਈ ਜਾਵੇ ਤਾਂ ਜ਼ਿਆਦਾ ਵਧੀਆ ਹੋਵੇਗਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਜੀ, ਸੁਲਤਾਨਪੁਰ ਲੋਧੀ ਦੇ ਵਿੱਚ ਢਿੱਲੋਂ ਸਾਹਿਬ ਭਾਈ ਤਰਸੇਮ ਸਿੰਘ ਵੱਲੋਂ ਭਰਤੀ ਮੁਹਿੰਮ ਆ ਉਹ ਸ਼ੁਰੂ ਕਰ ਦਿੱਤੀ ਗਿਆ। ਤੁਹਾਨੂੰ ਦੱਸ ਦਈਏ ਕਿ ਵਾਰਸ ਪੰਜਾਬ ਦੇ ਜਿਹੜੇ ਮੁਖੀ ਨੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਦੇ ਪਿਤਾ ਨੇ, ਤੇ ਉਹਨਾਂ ਵੱਲੋਂ ਹੁਣ ਆਪਣੇ ਵੀ ਪਾਰਟੀ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰਤੀ ਹੈ ਜੀ।
ਨਹੀਂ, ਪ੍ਰਕਿਰਿਆ ਤਾਂ ਸ਼ੁਰੂ ਕੀਤੀ ਹੋਈ ਹੈ ਬਿੱਟੂ ਲਗਾਤਾਰ ਉਹਨਾਂ ਨੇ। ਅੱਜ ਫਿਰ ਉੱਥੇ ਜਾ ਪਹੁੰਚੇ ਉਹ ਸੁਲਤਾਨਪੁਰ ਲੋਧੀ ਅੱਜ ਦੀ। ਤੁਸੀਂ ਠੀਕ ਕਹਿ ਰਹੇ ਹੋ ਕਿ ਅੱਜ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਉਹ ਸੁਲਤਾਨਪੁਰ ਲੋਧੀ ਤੋਂ ਕੀਤੀ ਹੈ, ਪਰ ਉਹ ਲਗਾਤਾਰਤਾ ਦੇ ਵਿੱਚ ਭਰਤੀ ਦੇ ਵਿੱਚ ਲੱਗੇ ਹੋਏ ਨੇ। ਇੱਕ ਤਾਂ 35 ਲੱਖ ਭਰਤੀ ਤਾਂ ਇੱਕ ਹੋਰ ਨੇ ਕਰ ਲਈ
ਜੀ,
ਜਿਹੜੀ ਬਾਰੇ ਲੋਕਾਂ ਦੇ ਵਿੱਚ ਇਹ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ ਕਿ ਜੋ ਕੁਝ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਜਾਅਲੀ ਨਹੀਂ ਹੋਣੀ ਚਾਹੀਦੀ, ਬੋਗਸ ਨਹੀਂ ਹੋਣੀ ਚਾਹੀਦੀ, ਸਹੀ ਰੂਪ 'ਚ ਹੋਣੀ ਚਾਹੀਦੀ ਹੈ, ਉੱਥੇ ਆਧਾਰ ਕਾਰਡ ਨਾਲ ਲੱਗੇ ਹੋਣੇ ਚਾਹੀਦੇ ਹੈ। ਤੇ ਇਧਰੋਂ ਇਹ ਜਿਹੜੇ ਸਰਦਾਰ ਤਰਸੇਮ ਸਿੰਘ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਇਹ ਵੀ ਭਰਤੀ ਪ੍ਰਕਿਰਿਆ 'ਚ ਲੱਗੇ ਹੋਏ ਹੈ। ਉਹਨਾਂ ਦੀ ਪਾਰਟੀ ਸ਼੍ਰੋਮਣੀ akali ਦਲ ਵਾਰਸ ਪੰਜਾਬ ਦੇ ਉਹਨਾਂ ਵੱਲੋਂ ਭਰਤੀ ਹੈ। ਲੋਕਾਂ ਦੇ ਵਿੱਚ ਇਹ ਰਿਪੋਰਟ ਆ ਰਹੀ ਹੈ ਸਾਡੇ ਕੋਲ, ਉਹਨਾਂ ਨੂੰ ਹੁਲਾਰਾ ਬਹੁਤ ਮਿਲ ਰਿਹਾ ਹੈ, ਚੰਗਾ ਹੁੰਗਾਰਾ ਮਿਲ ਰਿਹਾ ਉਹਨਾਂ ਦੀ ਭਰਤੀ ਮੁਹਿੰਮ ਨੂੰ, ਤੇ ਲਗਾਤਾਰਤਾ ਦੇ ਵਿੱਚ ਉਹ ਭਰਤੀ ਮੁਹਿੰਮ ਨੂੰ ਫਿਰ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਖੇਤਰਾਂ 'ਚ ਜਾ ਕੇ ਇਹ ਸ਼੍ਰੋਮਣੀ akali ਦਲ ਵਾਰਸ ਪੰਜਾਬ ਦੀ ਭਰਤੀ ਕਰਾਂਗੇ। ਜੀ।
ਜੀ, ਸੋ ਸਾਡੇ ਜਿਹੜੇ ਵਿਦੇਸ਼ ਮੰਤਰੀ ਨੇ ਜੀ ਐਸ ਜੈਸ਼ੰਕਰ ਵੱਲੋਂ ਯੂਕੇ ਦੇ ਸਾਬਕਾ ਪ੍ਰਧਾਨ ਮੰਤਰੀ ਦੇ ਨਾਲ ਢਿੱਲੋਂ ਸਾਹਿਬ ਮੁਲਾਕਾਤ ਕੀਤੀ ਗਈ ਹੈ ਜੀ।
ਦੇਖੋ, ਡਾਕਟਰ ਐਸ ਜੈਸ਼ੰਕਰ ਨੇ ਸ਼੍ਰੀ ਰਿਸ਼ੀ ਸੁਨਕ, ਭਾਰਤੀ ਮੂਲ ਦੇ ਵਾਸੀ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਇਸ ਮੁਲਾਕਾਤ ਦੇ ਵਿੱਚ ਜਿੰਨੀ ਕੁ ਸੂਚਨਾ ਸਾਡੇ ਕੋਲ ਪ੍ਰਾਪਤ ਹੋਈ ਹੈ, ਆਪਸੀ ਸਬੰਧਾਂ ਨੂੰ ਕਿਵੇਂ ਹੋਰ ਮਜ਼ਬੂਤ ਕਰਨਾ ਹੈ, ਇਸੇ ਤਰ੍ਹਾਂ ਇਹਨਾਂ ਮਾਮਲਿਆਂ ਦੇ ਵਿੱਚ ਰਹਿੰਦੇ ਸਬੰਧਾਂ ਨੂੰ ਹੋਰ ਕਿਵੇਂ ਵਧਾਉਣਾ ਹੈ, ਇਹ ਸਾਰੇ ਕਿਸਮ ਦੀਆਂ ਪ੍ਰਕਿਰਿਆਵਾਂ ਨੇ।
ਕਾਫੀ ਟਾਈਮ ਆਪਸ ਵਿੱਚ ਦੀ ਦੋਨੋਂ ਆਗੂ ਬੈਠੇ ਰਹੇ, ਗੱਲਾਂ ਬਾਤਾਂ ਹੋਈਆਂ। ਗੱਲਾਂ ਬਾਤਾਂ ਦੇ ਵਿੱਚ ਕਈ ਮਾਮਲਿਆਂ ਨੂੰ ਆਪਸ ਵਿੱਚ ਦੀ ਵਿਚਾਰ ਵਟਾਂਦਰਾ ਹੋਇਆ। ਜਾਣਕਾਰੀ ਮਿਲੀ ਹੈ ਕਿ ਦੋਨੇ ਆਗੂ ਇਸ ਗੱਲ ਤੋਂ ਸੰਤੁਸ਼ਟ ਨੇ, ਜਿਹੜੀ ਗੱਲਬਾਤ ਹੋਈ ਹੈ ਉਹਦੇ ਕੋਈ ਨਾ ਕੋਈ ਸਾਰਥਕ ਨਤੀਜੇ ਭਵਿੱਖ ਦੇ ਵਿੱਚ ਨਿਕਲਣਗੇ, ਦੋਹੇ ਦੇਸ਼ਾਂ ਦੇ ਸੰਬੰਧ ਹੋਰ ਮਜ਼ਬੂਤ ਹੋਣ ਵੱਲ ਨੂੰ ਵਧਣਗੇ। ਜੀ
ਜੀ। ਸੋ ਦੂਜੇ ਪਾਸੇ ਜਿੱਥੇ ਧਾਮੀ SGPC ਪ੍ਰਧਾਨ ਵੱਲੋਂ ਅਸਤੀਫਾ ਦਿੱਤਾ ਗਿਆ, ਉੱਥੇ ਹੀ ਬਾਬਾ ਬਲਵੀਰ ਸਿੰਘ ਦਾ ਕਹਿਣਾ ਕਿ ਅਸਤੀਫਾ ਦੇਣਾ ਕੋਈ ਮਸਲੇ ਦਾ ਹੱਲ ਨਹੀਂ ਹੈ ਜੀ।
ਦੇਖੋ, ਸ਼੍ਰੋਮਣੀ ਪੰਥ akali ਬੁੱਢਾ ਦਲ ਦੇ ਮੁਖੀ ਨੇ ਬਾਬਾ ਬਲਬੀਰ ਸਿੰਘ। ਯਾਦ ਕਰੋ ਜਦੋਂ ਹਜੂਰ ਸਾਹਿਬ ਦੇ ਵਿੱਚ ਇੱਕ ਇਕੱਤਰਤਾ ਹੋਈ ਸੀ ਪਿਛਲੇ ਦਿਨਾਂ ਦੇ ਵਿੱਚ, ਜਦੋਂ ਉੱਥੋਂ ਦੇ ਜਥੇਦਾਰ ਸਾਹਿਬ ਭਾਈ ਕੁਲਵੰਤ ਸਿੰਘ ਹੋਰਾਂ ਦੇ 25 ਸਾਲ ਪੂਰੇ ਹੋ ਗਏ, ਉਹ ਸਮਾਗਮ ਦੇ ਵਿੱਚ ਬਾਬਾ ਬਲਬੀਰ ਸਿੰਘ ਵੀ ਮਿਲੇ ਸੀ। ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਉਸ ਸਮਾਗਮ 'ਚ ਹਾਜ਼ਰ ਸੀ। ਬਾਬਾ ਬਲਬੀਰ ਸਿੰਘ ਨੇ ਉਦੋਂ ਵੀ ਕਹਿਤਾ ਸੀ ਕਿ ਜਥੇਦਾਰ ਜੀ, ਤੁਹਾਡਾ ਖਹਿੜਾ ਤਾਂ ਨਹੀਂ ਛੱਡਣਾ, ਤੁਹਾਨੂੰ ਕਿਸੇ ਪਾਸੇ ਜਾਣ ਨਹੀਂ ਦੇਣਾ, ਅਸੀਂ ਤੁਹਾਡੇ ਨਾਲ ਹੈ, ਤੁਹਾਡੀ ਕੋਈ ਵਾਹ ਵੱਲ ਨਹੀਂ ਝਾਕ ਸਕਦਾ। ਹੁਣ ਫਿਰ ਜਦੋਂ ਅਸਤੀਫਾ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਨੇ ਤੇ ਅੱਜ ਦੇਤਾ harjinder singh dhami ਨੇ, ਨਾ ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਕੱਢਿਆ ਇਹਨਾਂ ਨੇ, ਅਸਤੀਫਾ ਉਹ ਪਹਿਲਾਂ ਦੇ ਚੁੱਕੇ ਸੀ, ਜਦੋਂ ਮਰਜ਼ੀ ਮੇਰਾ ਮਨਜ਼ੂਰ ਕਰ ਲਿਓ। ਉਹਨਾਂ ਨੇ ਧਾਮੀ ਸਾਹਿਬ ਨੂੰ ਕਿਹਾ ਕਿ ਧਾਮੀ ਸਾਹਿਬ, ਜਿਵੇਂ ਪੰਜੋਲੀ ਸਾਹਿਬ ਕਹਿੰਦੇ ਆ ਕਿ ਮੁਸ਼ਕਲ ਦੇ ਦਿਨਾਂ ਵਿੱਚ ਧਾਮੀ ਸਾਹਿਬ ਖਹਿੜਾ ਛਡਾ ਕੇ ਤੁਰਦੇ ਬਣੇ ਨੇ, ਇੱਥੇ ਉਹਨਾਂ ਨੂੰ ਖੜਨਾ ਚਾਹੀਦਾ ਸੀ, ਆਪਣੀ ਵੱਡੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ। ਉਹਨਾਂ ਨੇ ਕਈ ਗੱਲਾਂ ਬਾਤਾਂ ਕੀਤੀਆਂ ਨੇ। ਬਾਬਾ ਬਲਵੀਰ ਸਿੰਘ ਨੇ ਫੇਰ ਕਿਹਾ ਕਿ ਧਾਮੀ ਸਾਹਿਬ, ਆਪਣੇ ਅਸਤੀਫੇ ਪ੍ਰਤੀ ਵਿਚਾਰੋ, ਤੁਹਾਡੀ ਲੋੜ ਹੈ, ਤੁਹਾਡੀ ਵਰਗੀ ਸ਼ਖਸੀਅਤ ਦੀ ਲੋੜ ਹੈ। ਪਤਾ ਹੈ ਤੁਹਾਡੇ ਤੇ ਮਾਨਸਿਕ ਦਬਾਅ ਹੈ, ਜਿਹੜਾ ਜਥੇਦਾਰ ਸਾਹਿਬ ਨੇ ਵੀ ਕਹਿਤਾ ਸੀ, ਅਕਾਲ ਤਖਤ ਸਾਹਿਬ ਵਾਲਿਆਂ ਨੇ, ਗਿਆਨੀ ਰਘਬੀਰ ਸਿੰਘ ਨੇ, ਸਾਡੇ ਤੇ ਦਬਾਅ ਬਹੁਤ ਹੈ, ਸਾਡੇ ਤੇ ਕਥਿਤ ਰੂਪ ਦੇ ਵਿੱਚ ਗੁੰਡਿਆਂ ਤੋਂ ਫੋਨ ਕਰਾਏ ਜਾ ਰਹੇ ਨੇ, ਕਥਿਤ ਗੁੰਡਿਆਂ ਤੋਂ, ਪਤਾ ਨਹੀਂ ਕੌਣ ਹੈ ਉਹ ਗੁੰਡੇ। ਸੋ ਇਹਦਾ ਮਤਲਬ ਪੜਤਾਲ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ ਲੱਗਦੇ ਆ ਕਿ ਸਾਡੇ ਤੇ ਕਥਿਤ ਰੂਪ ਦੇ ਵਿੱਚ ਸਾਨੂੰ ਕਥਿਤ ਗੁੰਡਿਆਂ ਤੋਂ ਫੋਨ ਕਰਾਏ ਜਾ ਰਹੇ ਨੇ, ਉਹ ਤਸਵੀਰ ਕਲੀਅਰ ਹੋਣੀ ਚਾਹੀਦੀ ਹੈ। ਪੰਥ ਨੂੰ ਪਤਾ ਲੱਗੇ ਕਿ ਕੌਣ ਲੋਕ ਪੰਥਕ ਮਾਮਲਿਆਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਫੋਨ ਕਰਵਾ ਕੀਤੋਂ ਰਹੇ ਨੇ। ਜੀ।
ਜੀ। ਸੁਲਤਾਨ ਸਾਹਿਬ, ਯੂਪੀ ਦਾ ਇੱਕ ਮਾਮਲਾ ਸੀਗਾ ਕਿ ਮਸਜਿਦ ਨੂੰ ਢਾਹ ਦਿੱਤਾ ਗਿਆ ਸੀ, ਹੁਣ ਸੁਪਰੀਮ ਕੋਰਟ ਵੱਲੋਂ ਉੱਥੇ ਦੇ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਜੀ।
ਇਹ ਨਵੰਬਰ 2024 ਦੀ ਗੱਲ ਹੈ, 13 ਨਵੰਬਰ ਦੀ, ਜਦੋਂ ਇੱਕ ਮਦਨੀ ਮਸਜਿਦ ਹੈ ਉਹਦਾ ਇੱਕ ਹਿੱਸਾ ਢਾਹ ਦਿੱਤਾ ਗਿਆ ਸੀ। ਸੁਪਰੀਮ ਕੋਰਟ ਨੇ ਇਸ ਸਬੰਧ ਦੇ ਵਿੱਚ ਉੱਤਰ ਪ੍ਰਦੇਸ਼ ਦੇ ਇਹ ਜਿਹੜੀ ਮਸਜਿਦ ਹੈ ਇਹ ਹੈਗੀ ਹੈ ਤਰਵਿੰਦਰ ਸਿੰਘ ਕੁਸ਼ੀਨਗਰ ਦੇ ਵਿੱਚ
ਜੀ,
ਉੱਥੇ ਨੋਟਿਸ ਜਾਰੀ ਕਰਤਾ ਪ੍ਰਸ਼ਾਸਨ ਨੂੰ ਕਿ ਅਗਲੀ ਵਾਰ ਆਓ, ਆ ਕੇ ਆਪਣਾ ਪੱਖ ਰੱਖੋ। ਔਰ ਉਹਨਾਂ ਨੇ ਬਿਨਾਂ ਪੂਰਵ ਸੁਰਜੀਤ ਸੁਣਵਾਈ ਦੇ ਮਾਮਲੇ 'ਚ ਇਹਨੂੰ ਢਾਉਣ ਦੀਆਂ ਕਾਰਵਾਈਆਂ ਕਿਸੇ ਵੀ ਤਰ੍ਹਾਂ ਤੇ ਇਹ ਜਿਹੜਾ ਹੈਗਾ ਰੋਕ ਤੇ ਨਿਯਮਾਂ ਦੀਆਂ ਉਲੰਘਣਾ ਨੇ। ਹੁਣ ਉਹਨਾਂ ਨੂੰ ਅਗਲੀ ਤਰੀਕ ਤੇ ਬੁਲਾ ਲਿਆ ਗਿਆ ਜੀ ਕਿ ਆ ਕੇ ਤੁਸੀਂ ਆਪਣਾ, ਨਹੀਂ ਫਿਰ ਤੁਹਾਡੇ ਉੱਤੇ ਮਾਨਹਾਨੀ ਦਾ ਕੇਸ ਚਲਾਉਣ ਦੀ ਆਗਿਆ ਦੇ ਦਿੱਤੀ ਜਾਵੇਗੀ।
ਜੀ।
ਜੀ।
ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਕੰਗਣਾ ਰਣੌਤ ਸਮੇਤ 4 ਰਾਜ ਸਭਾ ਦੇ ਮੈਂਬਰ ਨੇ ਉਹ ਡੁਬਕੀ ਲਗਾਉਣਗੇ ਜੀ, ਜੋ ਚੱਲ ਰਿਹਾ ਜੀ ਪ੍ਰਭਾਗਰ।
ਦੇਖੋ, ਅੱਜ ਇੱਕ ਚੀਜ਼ ਸਾਹਮਣੇ ਆਈ, ਲਗਾਤਾਰਤਾ ਦੇ ਵਿੱਚ VVIP, super VIP, super ਤੋਂ ਸੁਪਰ ਵੀਆਈਪੀ ਉਹ ਵੀ ਡੁਬਕੀ ਲਗਾਉਣ ਵਾਸਤੇ ਉੱਥੇ ਜਾਂਦੇ ਨੇ। ਇਹਨਾਂ ਦਾ ਅਸਥਾਨ ਤਾਂ ਸੰਗਮ ਬਣਿਆ ਹੋਇਆ ਹੈ। ਰਾਸ਼ਟਰਪਤੀ ਸਾਹਿਬਾ ਜਾਏ, ਪ੍ਰਧਾਨ ਮੰਤਰੀ ਜਾਏ, ਜੋਗੀ ਆਦਿੱਤਿਆਨਾਥ ਜਾਏ, ਗ੍ਰਹਿ ਮੰਤਰੀ ਅਮਿਤ ਸ਼ਾਹ ਜਾਏ, ਰਾਜਨਾਥ ਜਾਏ। ਅੱਜ ਵੱਖ-ਵੱਖ ਰਾਜਾਂ ਦੇ 4 ਰਾਜਪਾਲ ਤੇ ਇਹ ਜਿਹੜੀ ਮੈਂਬਰ ਪਾਰਲੀਮੈਂਟ ਹੈ ਬੀਬੀ ਕੰਗਨਾ ਰਣੌਤ ਐਮਰਜੈਂਸੀ ਫਿਲਮ ਵਾਲੀ, ਇਹਨੇ ਵੀ ਇਹਨੂੰ ਅੱਜ ਦਾ ਸਮਾਂ ਮਿਲਿਆ ਸੀ ਤੇ ਇਹਨਾਂ ਨੇ ਅੱਜ ਆਪਣੀ ਆਸਥਾ ਨੂੰ ਪੂਰਾ ਕਰਨ ਵਾਸਤੇ ਕਹਿੰਦੇ ਇਹ ਉੱਥੇ ਪਹੁੰਚੇ ਸਨ। ਇਹਨਾਂ ਦਾ ਅੱਜ ਦਾ ਸ਼ਡਿਊਲ ਸੀ ਤੇ ਹਰ ਵਿਅਕਤੀ ਆਪੋ ਆਪਣੇ ਸ਼ਡਿਊਲ ਦੇ ਮੁਤਾਬਕ ਉੱਥੇ ਮਹਾਕੁੰਭ ਦੇ ਉੱਤੇ ਜਾਂਦੇ ਨੇ ਤੇ ਮਹਾਕੁੰਭ ਤੇ ਜਾ ਕੇ ਆਪਣਾ ਇਸ਼ਨਾਨ, ਆਪਣੀ ਆਸਥਾ ਪੂਰੀ ਕਰਨ ਵੱਲ ਜਾ ਰਹੇ ਨੇ।
ਜੀ। ਸੋ ਢਿੱਲੋਂ ਸਾਹਿਬ, ਜਿੱਦਾਂ ਕਿ harjinder singh dhami ਨੇ ਅਸਤੀਫਾ ਦੇ ਦਿੱਤਾ ਗਿਆ ਕਿ ਹਾਲਾਂਕਿ ਇਹ 7 ਮੈਂਬਰੀ ਕਮੇਟੀ ਦੇ ਮੁਖੀ ਵੀ ਲਗਾਏ ਗਏ ਸੀ ਵੀ ਇਹਨਾਂ ਨੇ ਸਾਰੀ ਅਗਵਾਈ ਕਰਨੀ ਹੈ ਵੀ ਕਿਵੇਂ ਭਰਤੀ ਪ੍ਰਕਿਰਿਆ ਹੋਵੇਗੀ, ਜਦੋਂ ਇਹੀ ਛੱਡ ਗਏ, ਹੁਣ ਤੁਹਾਨੂੰ ਲੱਗਦਾ ਅੱਗੇ ਦੀ ਵਿਚਾਰ ਕੀ ਹੋਵੇਗਾ ਜੀ? ਕੀ ਮੀਟਿੰਗ ਪਟਿਆਲੇ ਦੇ ਵਿੱਚ ਕੱਲ੍ਹ ਹੋਵੇਗੀ ਜਾਂ ਅੱਗੇ ਮੁੜ ਤੋਂ ਜਥੇਦਾਰ ਸਾਹਿਬ ਕੋਈ ਨਵਾਂ ਮੈਂਬਰ ਲਾਉਣਗੇ ਜਾਂ ਇਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਜਾਵੇਗਾ ਜੀ?
ਦੇਖੋ, ਪਤਾ ਲੱਗੇਗਾ ਕਿ ਅੱਜ ਇਹਨਾਂ ਨੇ ਸ਼ਾਮ ਨੂੰ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਕੋਲ ਜਾਣਾ ਹੈ ਦੂਜਾ ਅਸਤੀਫਾ ਤਾਂ ਇਹਨਾਂ ਨੇ SGPC ਵਾਲੇ ਪਾਸੇ ਦੇਤਾ, ਐਗਜ਼ੈਕਟਿਵ 'ਚ ਦੇਤਾ ਹੋਣਾ
ਜੀ।
ਤੇ 7 ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਉਹ ਜਥੇਦਾਰ ਅਕਾਲ ਤਖਤ ਸਾਹਿਬ ਤੇ 5 ਸਿੰਘ ਸਾਹਿਬਾਨ ਨੇ ਬਣਾਈ ਸੀ। ਜਥੇਦਾਰ ਸਾਹਿਬ ਵਿਦੇਸ਼ੋਂ ਪਰਤ ਆਏ ਨੇ, ਉਹਨਾਂ ਦੇ ਕੋਲ ਪਤਾ ਲੱਗਿਆ ਕਿ ਇਹ ਜਾ ਰਹੇ ਨੇ, ਉੱਥੇ ਜਾ ਕੇ ਆਪਣੇ ਅਸਤੀਫਾ ਉਹਨਾਂ ਨੂੰ ਸੌਂਪਣਗੇ। ਅੱਗੇ ਜਥੇਦਾਰ ਸਾਹਿਬ ਤੇ ਨਿਰਭਰ ਕਰਦਾ ਹੈ ਕਿ ਉਹ ਅਸਤੀਫੇ ਨੂੰ ਸਵੀਕਾਰ ਕਰਦੇ ਆ ਕਿ ਨਹੀਂ ਕਰਦੇ। ਜੇ ਸਵੀਕਾਰ ਕਰ ਲਿਆ ਫਿਰ ਤਾਂ 7 ਮੈਂਬਰੀ ਕਮੇਟੀ ਨਾਲ ਇਹਨਾਂ ਦਾ ਕੋਈ ਤਾਲੁਕਾਤ ਰਹਿਣਾ ਨਹੀਂ। ਜਾਂ ਹੋ ਸਕਦਾ ਜਥੇਦਾਰ ਸਾਹਿਬ ਅਸਤੀਫਾ ਸਵੀਕਾਰ ਕਰ ਲੈਣ ਤੇ ਇਹ ਕਹਿਣ ਜਦੋਂ ਤੱਕ ਅਗਲਾ ਕੋਈ ਨਵਾਂ ਮੁਖੀ ਨਹੀਂ ਲਾਇਆ ਜਾਂਦਾ ਉਦੋਂ ਤੱਕ ਤੁਸੀਂ ਕੰਮ ਕਰਦੇ ਰਹੋ। ਤੇ ਮੀਟਿੰਗ ਹਾਸੋਹੀਣੀ ਬਣਾ ਰੱਖੀ ਹੈ। ਕਦੇ ਭੁੰਦੜ ਸਾਹਿਬ ਨਹੀਂ ਆਏ, ਉਹ ਕਹਿੰਦੇ ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ। ਦੱਸਣਾ ਕਿਹਨੇ ਸੀ? ਧਾਮੀ ਸਾਹਿਬ ਨੇ, ਕਿਉਂਕਿ ਮੁਖੀ ਇਹ ਸੀ। ਫਿਰ ਉਹ ਕਹਿੰਦੇ ਜੀ ਕਿ ਮੈਂ ਅੱਜ ਨਹੀਂ ਆਉਣਾ, ਜਦ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ, ਕਮੇਟੀ ਉਹਨਾਂ ਦੇ ਆਦੇਸ਼ਾਂ ਤੇ ਬਣੀ ਹੋਵੇ ਤੇ ਲਿਚਕ ਡਿਚੀਆਂ ਉਹਨਾਂ ਨਾਲ ਖੇਡੀ ਜਾਂਦੇ ਨੇ, ਜਿਵੇਂ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਭੈ ਨਾ ਹੋਵੇ। ਪਰ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ ਸਿੱਖ ਪੰਥ ਵਾਸਤੇ, ਤੇ ਅਕਾਲ ਤਖਤ ਤੋਂ ਜਿਹੜਾ ਹੁਕਮ ਜਾਂਦਾ ਉਹ ਕੋਈ ਲੱਠ ਨਹੀਂ ਮਾਰਦਾ, ਮੱਤ ਮਾਰਦਾ ਹੈ। ਤੇ ਪੂਰੇ ਵਿਸ਼ਵ ਦੇ ਸਿੱਖਾਂ ਦੇ ਵਿੱਚ ਇਹ ਪ੍ਰਚਾਰ ਹੋ ਰਿਹਾ ਹੈ ਕਿ ਇਹਨਾਂ ਦੀ ਮੱਤ ਮਾਰੀ ਜਾ ਚੁੱਕੀ ਹੈ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਵੀ ਆਡਾ ਲੈਂਦੇ ਹੈ। 153 ਦਿਨਾਂ ਦੇ ਵਿੱਚ ਵਿੱਚ ਜਿਹਨੇ ਵੀ ਆਡਾ ਲਿਆ ਤੇ ਉਹਨੂੰ ਮੂੰਹ ਦੀ ਖਾਣੀ ਪਈ ਹੈ।
ਜੀ। ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੱਤਰ ਦਿੱਤਾ ਗਿਆ ਹੈ ਕਿ ਜੋ 2022 ਦੇ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇਸ਼ ਦੇ ਜੋ ਪੰਜਾਬ ਫੇਰੀ ਦੇ ਵਿੱਚ ਆਏ ਸੀ ਤੇ ਉਹਨਾਂ ਦਾ ਕਾਫਲਾ ਰੁਕ ਗਿਆ ਸੀਗਾ, ਮੌਸਮ ਖਰਾਬ ਦੇ ਕਰਕੇ ਕੋਈ ਚੱਕਰ ਪੈ ਗਿਆ ਢੁੱਲ ਸਾਹਿਬ, ਪਰ ਕਿਸਾਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਵੀ ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਸੀ, ਰੋਡ ਜਾਮ ਕੀਤਾ ਸੀ।
ਬਿਲਕੁਲ ਤੁਸੀਂ ਠੀਕ ਕੀਤਾ ਕਿ ਜਦੋਂ 5 ਜਨਵਰੀ 2022 ਨੂੰ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਹੁਸੈਨੀਵਾਲਾ ਫਿਰੋਜ਼ਪੁਰ ਦੇ ਵਿੱਚ ਉੱਥੇ ਜਾਣਾ ਸੀ, ਉਹਨਾਂ ਨੇ ਇੱਕ ਫਿਰੋਜ਼ਪੁਰ ਦੇ ਵਿੱਚ ਰੈਲੀ ਰੱਖੀ ਸੀ। ਭਾਰੀ ਮੀਂਹ ਕਾਰਨ ਮੋਦੀ ਸਾਹਿਬ ਸੜਕੀ ਰਸਤੇ ਤੁਰ ਪਏ। ਹਾਲਾਂਕਿ ਇਹਦੇ ਤੇ ਸਵਾਲ ਬਹੁਤ ਜ਼ਿਆਦੇ ਨੇ। ਇਹਦੇ ਵਿੱਚ ਜਾਂਚ ਹੋਈ ਹਾਈ ਕੋਰਟ ਦੇ ਨਾ ਸੁਪਰੀਮ ਕੋਰਟ ਦੇ ਇੱਕ ਔਰਤ ਜੱਜ ਸਾਹਿਬ ਦੀ ਅਗਵਾਈ ਵਿੱਚ, ਮੇਰੇ ਖਿਆਲ ਜੇ ਮੈਂ ਭੁੱਲਦਾ ਨਹੀਂ ਉਹਨਾਂ ਦਾ ਨਾਂ ਮੈਡਮ ਇੰਦੂ ਮਲਹੋਤਰਾ ਸੀ।
ਇਹ ਜਾਂਚ ਹੋਈ, ਕੁਝ ਪੁਲਿਸ ਵਾਲਿਆਂ ਤੇ ਗਾਜ ਡਿੱਗੀ ਪੰਜਾਬ ਦਿਆਂ ਤੇ। ਪਰ ਲੋਕ ਇਹ ਵੀ ਸਵਾਲ ਪੁੱਛਦੇ ਆ, ਪ੍ਰਧਾਨ ਮੰਤਰੀ ਦਾ ਕਾਫਲਾ ਰੁਕਿਆ ਕਿਉਂ? ਉਹ ਸੜਕੀ ਰਸਤੇ ਗਏ ਕਿਉਂ? ਉਹਨਾਂ ਦੇ ਕੋਲ ਤਾਂ ਸਾਰੇ ਮੌਸਮਾਂ 'ਚ ਉਡਾਨ ਭਰਨ ਦਾ ਚੌਪਰ ਹੈਗਾ, ਹੈਲੀਕਾਪਟਰ ਹੈਗਾ, ਉਹਨਾਂ ਨੇ ਸੜਕੀ ਰਸਤਾ ਕਿਉਂ ਚੁਣਿਆ? ਉਸ ਮਾਮਲੇ ਦੇ ਵਿੱਚ ਕੁਝ ਕਿਸਾਨਾਂ ਦੇ ਉੱਤੇ ਕੇਸ ਦਰਜ ਹੋ ਗਿਆ। ਹਾਲਾਂਕਿ ਤੁਸੀਂ ਵਿਸਥਾਰ ਦੇ ਵਿੱਚ ਦੇਖੋ, ਕਿਸਾਨਾਂ ਨੇ ਤਾਂ ਪ੍ਰਧਾਨ ਮੰਤਰੀ ਸਾਹਿਬ ਰੋਕੇ ਹੀ ਨਹੀਂ ਸੀ। ਉਹਨਾਂ ਦੇ ਹੱਥ ਤਾਂ ਭਾਜਪਾ ਦੇ ਝੰਡੇ ਸੀ ਜਿਹੜੇ ਪ੍ਰਧਾਨ ਮੰਤਰੀ ਦੇ ਉਸ ਕਾਫਲੇ ਦੇ ਕੋਲ ਗਏ ਸਨ, ਤੇ ਉਹ ਮੁਕੇਰੀਆਂ ਵੱਲ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਸਨ। ਆਦੇਸ਼ ਆ ਗਿਆ ਕਿ ਇਹਨਾਂ ਕਿਸਾਨਾਂ ਤੇ ਪਰਚਾ ਦਰਜ ਕੀਤਾ ਜਾਵੇ, ਜਿਹੜਿਆਂ ਦੀ ਗਿਣਤੀ ਕਾਫੀ ਜ਼ਿਆਦਾ ਹੈ। ਉਹਨਾਂ ਕਿਸਾਨਾਂ ਦਾ ਇੱਕ ਵਫਦ ਫਿਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਿਲਣ ਗਏ। ਉਹਨਾਂ ਨੂੰ ਬੇਨਤੀ ਕੀਤੀ ਕਿ ਭਾਈ ਸਾਡਾ ਕਸੂਰ ਤਾਂ ਦੱਸ ਦਿਓ ਕੀ ਹੈ। ਤਾਂ ਸੰਧਵਾਂ ਸਾਹਿਬ ਨੇ ਭਰੋਸਾ ਦਿੱਤਾ ਕਿ ਬੇਫਿਕਰ ਹੋ ਜਾਓ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹਦੇ ਵਿੱਚ ਹੁਣ ਅਗਲਾ ਜਵਾਬ ਤਾਂ ਸੰਧਵਾਂ ਸਾਹਿਬ ਦੇ ਸਕਦੇ ਆ ਕਿ ਉਹਨਾਂ ਨੇ ਕਿਹੜੇ ਸੰਦਰਭ ਦੇ ਵਿੱਚ ਇਹ ਭਰੋਸਾ ਉਹਨਾਂ ਨੂੰ ਦਿੱਤਾ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ, ਸ਼ੁਕਰੀਆ।
ਅਸੀਂ ਉਹਨਾਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।